ਕਿਵੇਂ ਦਿਮਾਗ 'ਚ ਆਇਆ ਵੀ ਆਪਾਂ ਸ਼ੁਰੂ ਕਰ ਲੈ?
ਇਹ ਜਾਂਦੀ ਸੀ ਆਪਣੇ ਭਰਾ ਨਾਲ ਉੱਥੇ, ਤੇ ਫਿਰ ਮੈਂ ਕਿਹਾ ਚੱਲ ਆਪਾਂ ਇਕੱਠੇ ਹੀ ਕਰ ਲੈਂਦੇ ਆ।
ਹੂੰ।
ਤੇ ਫਿਰ ਉਰੇ ਆ ਕੇ ਇੱਕ ਦਿਨ ਲੋਕੇਸ਼ਨ ਚੈੱਕ ਕੀਤੀ ਤੇ ਫਿਰ ਅਸੀਂ ਆਪ ਦਾ ਹੀ ਚਾਲੂ ਕਰ ਲਿਆ। ਫਿਰ ਮੈਨੂੰ ਆਪਣੇ ਕੋਲ ਕੜੀ ਚੌਲ, ਰਾਜਮਾ ਚੌਲ ਤਾਂ ਰੋਜ਼ ਹੁੰਦੇ ਨੇ, ਬਾਕੀ ਸਬਜ਼ੀਆਂ ਸੀਜ਼ਨ ਵਾਈਜ਼ ਹੁੰਦੀਆਂ ਨੇ, ਜਿਵੇਂ ਭਿੰਡੀਆਂ ਹੁੰਦੀਆਂ ਨੇ, ਆਲੂ ਗੋਭੀ ਆ, ਮਿਕਸ ਵੈਜ ਆ, ਦਾਲ ਆ, ਚਿੱਟੇ ਚਨੇ, ਕਾਲੇ ਚਨੇ, ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ। ਆਪਾਂ ਰੋਜ਼ ਫਰੈਸ਼ ਬਣਾ ਕੇ ਲਿਆਉਂਦੇ ਆ, ਡੇਲੀ ਡੇਲੀ ਫਰੈਸ਼ ਬਣਦੀ ਆ।
ਡੇਲੀ ਫਰੈਸ਼ ਬਣਦੀ ਆ?
ਆਪਾਂ ਕੁਆਂਟੀਟੀ ਉਨੀ ਬਣਾਉਂਦੇ ਆ ਕਿ ਜਿੰਨਾ ਮਤਲਬ ਇੱਕ ਦਿਨ ਚ ਲੱਗ ਜਾਵੇ ਤੇ ਕੋਈ ਵੇਸਟ ਨਾ ਹੋਵੇ।
ਅੱਛਾ, ਕੋਈ
कढ़ी बहुत ही बढ़िया बनती है जी इनकी।
ਹਾਂ,
मैं स्पेशली कढ़ी खाने आता हूँ।
ਸਪੈਸ਼ਲ ਇੱਥੋਂ ਕੜੀ ਖਾਣਾ ਨੇ।
खाना वाना खा के घर से तब निकलता हूँ, फिर भी भूख लग जाती है देख के कि चल भाई दो रोटी खा ली है।
ਕੜ੍ਹੀ ਚਾਵਲ, ਦਾਲ ਸਬਜ਼ੀ, ਬਾਅਦ ਚ ਮਿੱਠਾ ਵੀ ਦਿੰਦੇ ਖਾਣ ਨੂੰ ਗੁੜ, ਪੈਸੇ ਵੀ ਜਾਇਜ਼ ਆ, ਸਾਫ ਸੁਥਰਾ ਖਾਣਾ ਘਰ ਦਾ ਬਣਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਆ ਤਾਂ ਅਸੀਂ ਆਪਣੇ ਚੈਨਲ ਦੇ ਜ਼ਰੀਏ ਹਮੇਸ਼ਾ ਹੀ ਤੁਹਾਨੂੰ ਅਜਿਹੇ ਮਿਹਨਤੀ ਲੋਕਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ, ਜਿਨ੍ਹਾਂ ਦੀ ਕਹਾਣੀ ਸੁਣ ਕੇ ਕਿਤੇ ਨਾ ਕਿਤੇ ਤੁਸੀਂ ਜ਼ਰੂਰ ਪ੍ਰੇਰਨਾਦਾਇਕ ਹੁੰਦੇ ਹੋਵੋਗੇ ਤੇ ਤੁਹਾਨੂੰ ਹੌਸਲਾ ਤੇ ਜਜ਼ਬਾ ਜ਼ਰੂਰ ਮਿਲਦਾ ਹੋਵੇਗਾ। ਅੱਜ ਤੁਹਾਨੂੰ ਅਜਿਹੇ ਜੋੜੇ ਦੇ ਨਾਲ ਮਿਲਵਾਵਾਂਗੇ ਜਿਨ੍ਹਾਂ ਨੇ ਰਲ ਮਿਲ ਕੇ ਘਰ ਦਾ ਗੁਜ਼ਾਰਾ ਚਲਾਉਣ ਲਈ ਇੱਕ ਫੂਡ ਕਾਰਟ ਸ਼ੁਰੂ ਕੀਤਾ ਤੇ ਫੂਡ ਦਾ ਨਾਮ ਹੈ ਘਰ ਦਾ ਸਵਾਦ। ਅ, ਸੋ ਬਿਲਕੁਲ ਘਰ ਦੇ ਸਵਾਦ ਵਰਗਾ ਤੁਹਾਨੂੰ ਇੱਥੋਂ ਸਵਾਦ ਮਿਲ ਜਾਏਗਾ। ਅ, ਜਿਹੜਾ ਖਾਣਾ ਬਣਾਇਆ ਜਾਂਦਾ, ਕੋਈ ਵੀ ਮਸਾਲੇ ਐਡ ਔਨ ਨਹੀਂ ਕੀਤੇ ਜਾਂਦੇ। ਸੋ ਘਰ ਦਾ ਸਵਾਦ ਜੇ ਤੁਸੀਂ ਲੈਣਾ ਚਾਹੁੰਦੇ ਹੋ, ਖਾਣਾ ਚਾਹੁੰਦੇ ਹੋ, ਆ ਤੁਸੀਂ ਇੱਥੇ ਆ ਸਕਦੇ ਹੋ। ਅਸਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਕਿ ਮਜਬੂਰੀ ਦੇ ਵਿੱਚ ਉਹਨਾਂ ਨੇ ਫੂਡ ਕਾਰਟ ਲਾਇਆ ਔਰ ਕੀ ਕੀ ਮੈਨਿਊ ਇੱਥੇ ਬਣਦਾ। ਸੋ ਬਹੁਤ ਸਾਰੀਆਂ ਹੋਰ ਵੀ ਗੱਲਾਂ ਕਰਾਂਗੇ, ਸੋ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਆ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਵੀਰੇ।
ਮਨਜਿੰਦਰ ਸਿੰਘ ਦਿਓਲ।
ਮਨਜਿੰਦਰ ਸਿੰਘ। ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਬੋਪਾਰਾਏ ਕਲਾਂ।
ਹੂੰ। ਅੱਛਾ, ਕਿੰਨਾ ਟਾਈਮ ਹੋ ਗਿਆ ਵੀਰੇ ਫੂਡ ਕਾਰਟ ਸ਼ੁਰੂ ਕੀਤੇ ਨੂੰ ਤੁਹਾਨੂੰ?
ਆਪਾਂ ਨੂੰ ਹੋ ਗਏ ਨੌਂ ਮਹੀਨੇ ਲੱਗ।
ਨੌਂ ਮਹੀਨੇ ਹੋ ਗਏ। ਅੱਛਾ, ਫਿਰ ਕਿਵੇਂ ਦਿਮਾਗ 'ਚ ਆਇਆ ਵੀ ਆਪਾਂ ਸ਼ੁਰੂ ਕਰ ਲੈਂਦੇ?
ਬਸ ਫਿਰ ਇਹ ਜਾਂਦੀ ਸੀ ਆਪਣੇ ਭਰਾ ਨਾਲ ਉੱਥੇ, ਤੇ ਫਿਰ ਮੈਂ ਕਿਹਾ ਚੱਲ ਆਪਾਂ ਇਕੱਠੇ ਹੀ ਕਰ ਲੈਂਦੇ ਆ।
ਹੂੰ।
ਤੇ ਫਿਰ ਉਰੇ ਆ ਕੇ ਇੱਕ ਦਿਨ ਲੋਕੇਸ਼ਨ ਚੈੱਕ ਕੀਤੀ ਤੇ ਫਿਰ ਅਸੀਂ ਆਪ ਦਾ ਹੀ ਚਾਲੂ ਕਰ ਲਿਆ। ਫਿਰ
ਆਪਣਾ ਸ਼ੁਰੂ ਕੀਤਾ ਹੈ। ਅੱਛਾ, ਜਦੋਂ ਸ਼ੁਰੂ ਤੋਂ ਕੀਤਾ ਲੋਕਾਂ ਦਾ ਕੀ ਰਿਸਪੌਂਸ ਹੈ?
ਬਹੁਤ ਵਧੀਆ ਰਿਸਪੌਂਸ ਸੀਗਾ, ਡੇ ਵਨ ਤੋਂ ਬਹੁਤ ਵਧੀਆ ਰਿਸਪੌਂਸ ਸੀਗਾ।
ਹੂੰ।
ਬਾਕੀ ਜਿਵੇਂ ਜਿਵੇਂ ਲੋਕ ਵੱਧਦੇ ਰਹੇ, ਕਸਟਮਰ ਵੱਧਦੇ ਰਹੇ, ਫਿਰ ਆਪਣੇ ਉਵੇਂ ਹੀ ਚੱਲਦਾ ਰਿਹਾ। ਤਾਂ ਹੀ ਹੁਣ ਨੌਂ ਮਹੀਨੇ ਕੰਟੀਨਿਊ ਹੋ ਗਏ ਆ, ਚੱਲੀ ਜਾ ਰਿਹਾ ਵਧੀਆ।
ਹੂੰ। ਹੂੰ। ਅੱਛਾ ਵੀਰੇ, ਪਹਿਲਾਂ ਵੀ ਕੋਈ ਹੋਰ ਕੰਮ ਕਰਦੇ ਸੀਗੇ ਤੁਸੀਂ?
ਪਹਿਲਾਂ ਮੈਂ ਬਾਹਰ ਸੀਗਾ।
ਅੱਛਾ, ਨਹੀਂ ਫਿਰ ਬਾਹਰੋਂ ਆ ਕੇ ਬੇਸਿਕਲੀ ਤਾਂ ਲੋਕ ਇਹ ਚਾਹੁੰਦੇ ਆ ਵੀ ਅਸੀਂ ਆਪਣੀ ਫੈਮਿਲੀ ਬਾਹਰ ਸੈਟਅਪ ਕਰੀਏ, ਫਿਰ ਕਿੱਦਾਂ ਸਬੱਬ ਬਣਿਆ?
ਬਾਹਰ ਮਤਲਬ ਫੈਮਿਲੀ ਸੈੱਟ ਕਰੀਏ ਠੀਕ ਆ, ਲੇਕਿਨ ਉਹ ਉਹਜੀ ਪੋਜੀਸ਼ਨ 'ਚ ਹੋਣਾ ਚਾਹੀਦਾ ਵਾ ਨਾ। ਜੇ ਉਹਜੀ ਪੋਜੀਸ਼ਨ ਨਾ ਹੋਵੇ, ਜਾ ਕੇ ਸਫਰ ਕਰਨ ਦਾ ਤਾਂ ਕੋਈ ਮਤਲਬ ਨਹੀਂਗਾ।
ਜੀ। ਹਾਂਜੀ। ਜੀ।
ਉਦੋਂ ਚੰਗਾ ਤਾਂ ਉਰੇ ਆਪਦੇ ਆ ਕੇ ਕੁਛ ਕਰ ਲਓ ਤਾਂ ਆਪਦੀ ਫੈਮਿਲੀ 'ਚ ਰਹੋ ਘਰੇ।
ਜੀ, ਉਧਰ ਕੀ ਕੰਮ ਕਰਦੇ ਸੀ ਵੀਰੇ ਤੁਸੀਂ?
ਉਧਰ ਸੇਲਸ 'ਚ ਸੀਗਾ।
ਸੇਲਸ ਸੀਗਾ, ਫਿਰ ਤੁਸੀਂ ਇੱਧਰ ਆ ਕੇ ਸੋਚਿਆ ਵੀ ਚਲੋ ਆਪਣਾ ਕੰਮ ਸ਼ੁਰੂ ਕਰਦੇ ਹਾਂ।
ਹਾਂਜੀ।
ਅੱਛਾ, ਮੈਨਿਊ ਕੀ ਕੀ ਹੁੰਦਾ ਆਪਣੇ ਕੋਲ?
ਮੈਨੂ ਆਪਣੇ ਕੋਲ ਕੜੀ ਚੌਲ, ਰਾਜਮਾ ਚੌਲ ਤਾਂ ਰੋਜ਼ ਹੁੰਦੇ ਨੇ, ਬਾਕੀ ਸਬਜ਼ੀਆਂ ਸੀਜ਼ਨ ਵਾਈਜ਼ ਹੁੰਦੀਆਂ ਨੇ, ਜਿਵੇਂ ਭਿੰਡੀਆਂ ਹੁੰਦੀਆਂ ਨੇ, ਆਲੂ ਗੋਭੀ ਆ, ਮਿਕਸ ਵੈਜ ਆ, ਦਾਲ ਆ, ਚਿੱਟੇ ਚਨੇ, ਕਾਲੇ ਚਨੇ, ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ।
ਹੂੰ।
ਅੱਛਾ, ਬ੍ਰੇਕਫਾਸਟ ਤੇ ਲੰਚ ਦੋਨੋਂ ਰੈਡੀ ਕਰਦੇ ਹੋ?
ਸਾਰਾ ਕੁਝ ਦੋਨੋਂ ਰਹਿੰਦੇ।
ਫਿਰ ਟਾਈਮਿੰਗ ਕੀ ਰਹਿੰਦੀ ਆਪਣੀ?
ਟਾਈਮਿੰਗ ਆਪਣੀ ਸਵੇਰੇ ਸਾਢੇ ਦਸ ਤੋਂ ਚਾਰ ਵਜੇ ਤੱਕ।
ਸਾਢੇ ਦਸ ਤੋਂ ਲੈ ਕੇ ਚਾਰ ਵਜੇ ਤੱਕ।
ਚਾਰ ਵਜੇ ਤੱਕ।
ਔਰ ਬ੍ਰੇਕਫਾਸਟ ਦੇ ਵਿੱਚ ਤੁਸੀਂ ਪਰਾਂਠਾਸ ਰੈਡੀ ਕਰਦੇ ਹੋ?
ਪਰਾਠਾ, ਆਲੂ ਪਰਾਠਾ ਵਾ, ਗੋਭੀ ਪਰਾਠਾ ਵਾ ਦਹੀਂ ਦੇ ਨਾਲ।
ਹੂੰ ਔਰ ਮਾਰਨਿੰਗ ਆਫਟਰਨੂਨ 'ਚ ਤੁਸੀਂ ਕਹਿ ਰਹੇ ਹੋ ਵੀ ਕੜੀ ਤੇ ਰਾਜਮਾ ਤਾਂ ਬਣਦੀ ਆ, ਵੈਜੀਟੇਬਲ ਆ ਜਿਹੜੀ ਉਹ ਚੇਂਜ ਹੁੰਦੀ ਰਹਿੰਦੀ।
ਆਫਟਰਨੂਨ ਲੰਚ ਚਾਲੂ ਹੋ ਜਾਂਦਾ, ਚੇਂਜ ਹੁੰਦੀ ਰਹਿੰਦੀ ਹੈ ਸੀਜ਼ਨ ਵਾਈਜ਼।
ਅੱਛਾ ਵੀਰੇ, ਫਿਰ ਹੈਲਪ ਕੌਣ ਕਰਦਾ ਤੁਹਾਡੀ? ਕਿਵੇਂ ਮਦਦ ਕਰਦੇ ਹੋ ਇੱਕ ਦੂਜੇ ਦੇ ਸਾਥ ਨਾਲ, ਕਿਵੇਂ ਹੁੰਦਾ ਸਾਰਾ?
ਬਸ ਘਰੇ ਮੰਮੀ ਹੈਗੇ ਨੇ, ਥੋੜੀ ਹੈਲਪ ਉਹ ਕਰ ਦਿੰਦੇ, ਬਾਕੀ ਅਸੀਂ ਕਰ ਲੈਂਦੇ, ਸਾਰਾ ਕੁਝ ਹੋ ਜਾਂਦਾ।
ਹੂੰ ਰੂਟੀਨ ਕੀ ਰਹਿੰਦਾ ਫਿਰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ?
ਸਵੇਰੇ ਉੱਠ ਕੇ ਬਸ ਆਹੀ ਸਬਜ਼ੀਆਂ ਬਣਾਉਣ ਦਾ, ਆਪਾਂ ਰੋਜ਼ ਫਰੈਸ਼ ਬਣਾ ਕੇ ਲਿਆਉਂਦੇ ਆ।
ਡੇਲੀ ਫਰੈਸ਼ ਬਣਦੀਆਂ ਨੇ?
ਡੇਲੀ ਡੇਲੀ ਫਰੈਸ਼ ਬਣਦੀ ਆ। ਆਪਾਂ ਕੁਆਂਟੀਟੀ ਉਨੀ ਬਣਾਉਂਦੇ ਆ ਕਿ ਜਿੰਨਾ ਮਤਲਬ ਇੱਕ ਦਿਨ ਚ ਲੱਗ ਜਾਵੇ ਤੇ ਕੋਈ ਵੇਸਟ ਨਾ ਹੋਵੇ।
ਅੱਛਾ, ਕੋਈ ਅੱਛਾ ਅੱਛਾ ਵੀਰੇ, ਬਚਦਾ ਨਹੀਂ ਹੈਗਾ?
ਨਹੀਂ, ਖਾਣਾ ਬਚਦਾ ਨਹੀਂ ਆਪਣੇ ਕੋਲ, ਚਾਰ ਵਜੇ ਤੱਕ ਪੂਰਾ ਖਾਲੀ ਹੋ ਜਾਂਦਾ।
ਖਾਣਾ ਬਚਦਾ ਨਹੀਂ। ਹੂੰ ਅੱਛਾ, ਜਿੱਦਾਂ ਵੀਰੇ ਤੁਸੀਂ ਆਹ ਸੈਟਅਪ ਕੀਤਾ, ਆਪਣਾ ਫੂਡ ਕਾਰਟ ਸ਼ੁਰੂ ਕੀਤਾ, ਬੇਸਿਕਲੀ ਜਿਹੜੇ ਮਿਡਲ ਕਲਾਸ ਫੈਮਿਲੀ ਹੁੰਦੇ ਨੇ ਨਾ, ਅ, ਸਾਡੇ ਰਿਸ਼ਤੇਦਾਰ ਹੀ ਇਦਾਂ ਦੇ ਹੁੰਦੇ ਨੇ ਵੀ ਸਾਨੂੰ ਬੈਕ ਵਿੱਚ ਕਰਦੇ ਆ, ਮਜ਼ਾਕ ਉਡਾਉਂਦੇ ਆ, ਕਦੇ ਫੇਸ ਕੀਤਾ ਇਦਾਂ ਦਾ?
ਨਹੀਂ, ਐ ਜਿਹਾ ਤਾਂ ਕੋਈ ਚੱਕਰ ਨਹੀਂਗਾ, ਮੈਂ ਐਵੇਂ ਝੂਠ ਬੋਲਦਾ ਵਾਂ।
ਹੂੰ
ਸਾਰੇ ਹੀ ਆਪਾਂ ਨੂੰ ਕਹਿੰਦੇ ਆ ਕਿ ਵਧੀਆ ਵਧੀਆ ਕੀਤਾ, ਸਾਰਾ ਸਾਰਿਆਂ ਤੋਂ ਹੀ ਹੌਸਲਾ ਮਿਲਿਆ, ਤਾਂ ਹੀ ਕਰਕੇ ਅੱਜ ਖੜੇ ਆ ਉਰੇ, ਨੌ ਮਹੀਨੇ ਹੋ ਗਏ।
ਹੌਸਲਾ ਮਿਲਿਆ ਕਿਸੇ ਤੋਂ? ਸਾਰਿਆਂ ਤੋਂ ਹੌਸਲਾ ਮਿਲਿਆ। ਹੂੰ ਅੱਛਾ, ਕਿਸੇ ਨੇ ਹੱਲਾਸ਼ੇਰੀ ਦਿੱਤੀ ਹੋਵੇ ਪਹਿਲੀ ਵਾਰੀ ਜਦੋਂ ਤੁਸੀਂ ਇਹ ਸ਼ੁਰੂ ਕੀਤਾ, ਕਿਸੇ ਨੇ ਹੱਲਾਸ਼ੇਰੀ ਦਿੱਤੀ ਹੋਵੇ?
ਨਹੀਂ, ਐ ਜਿਹਾ ਤਾਂ ਮੈਂ ਐਵੇਂ ਹੀ ਆਪਦੇ ਵੱਲੋਂ ਬਣਾ ਕੇ ਬੋਲਾਂ, ਐ ਜਿਹਾ ਤਾਂ ਕੋਈ ਚੱਕਰ ਨਹੀਂਗਾ।
ਕਿਸੇ ਨੇ ਕਿਹਾ ਹੋਵੇ ਵੀ ਤੂੰ ਬਹੁਤ ਵਧੀਆ ਕਰਦਾ ਪਿਆ, ਅਸੀਂ ਤੇਰੇ ਨਾਲ ਆ।
ਸਾਰਿਆਂ ਨੇ ਕਿਹਾ, ਸਾਰਿਆਂ ਨੇ ਵਧੀਆ ਕਿਹਾ।
ਸਾਰੇ ਤੁਹਾਡੀ ਸਪੋਰਟ ਕਰਦੇ?
ਪਰ ਮਿਹਨਤ ਕਰਕੇ ਖਾ ਰਹੇ ਆਪਾਂ, ਕਿਹੜਾ ਕੋਈ ਮੰਗ ਕੇ ਖਾ ਰਹੇ ਆ ਜਾਂ ਚੋਰੀ ਕਰ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਇਹਦੇ 'ਚ ਕੋਈ ਮਾੜੀ ਕਿ ਚੰਗੀ ਕਹਿਣ ਵਾਲੀ ਗੱਲ ਹੀ ਨਹੀਂ।
ਹੂੰ ਅੱਛਾ ਵੀਰੇ, ਤੁਸੀਂ ਵੀ ਬਾਹਰੋਂ ਆਏ ਆ। ਬੇਸਿਕਲੀ ਅੱਜ ਦੀ ਨੌਜਵਾਨ ਪੀੜ੍ਹੀ ਸਾਰੀ ਹੀ ਬਾਹਰ ਜਾਂਦੀ, ਸਭ ਨੂੰ ਲੱਗਦਾ ਕਿ ਅਸੀਂ ਆਪਣਾ ਫਿਊਚਰ ਉੱਥੇ ਜ਼ਿਆਦਾ ਸੇਵ ਕਰ ਸਕਦੇ ਆ। ਕੀ ਲੱਗਦਾ, ਮਿਹਨਤ ਬਰਾਬਰ ਹੈ ਜਾਂ ਇੱਧਰ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ?
ਮਿਹਨਤ ਤਾਂ ਬਰਾਬਰ ਹੈ, ਜਿੱਥੇ ਵੀ ਜਾਓ ਤੁਸੀਂ ਮਿਹਨਤ ਤਾਂ ਕਰਨੀ ਪੈਂਦੀ ਆ।
ਹੂੰ
ਕਿਤੇ ਫਲ ਛੇਤੀ ਮਿਲ ਜਾਂਦਾ, ਕਿਤੇ ਦੇਰੀ ਨਾਲ ਮਿਲਦਾ ਵਾ, ਪਰ ਮਿਹਨਤ ਤਾਂ ਹਰ ਇੱਕ ਜਗ੍ਹਾ ਹੀ ਲੱਗਦੀ ਹੈ ਮਿਹਨਤ ਆਪਦੀ।
ਹੂੰ ਅੱਛਾ, ਫਿਰ ਦੋਨਾਂ ਦੇ ਸਾਥ ਨਾਲ ਹੋ ਹੀ ਜਾਂਦਾ?
ਹਾਂਜੀ, ਬਸ ਵਧੀਆ ਲੰਘੀ ਜਾਂਦਾ।
ਅ, ਕਦੇ ਆਪਸ 'ਚ ਲੜਾਈ ਤਾਂ ਨਹੀਂ ਹੋਈ ਫਿਰ?
ਨਹੀਂ, ਕਦੇ ਨਹੀਂ ਹੋਇਆ ਜੀ ਲੜਾਈ।
ਅ, ਕਦੇ ਨਹੀਂ ਕਿਹਾ ਕਿ ਮੈਂ ਮੈਂ ਅੱਜ ਜਾਣਾ ਨਹੀਂ ਹੈਗਾ?
ਨਹੀਂ ਨਹੀਂ,
ਆ ਸੋ ਹਜੇ ਜਿਹੜਾ ਤੁਸੀਂ ਸੈਟਅਪ ਕੀਤਾ, ਇਹਨੂੰ ਵੱਡਾ ਕਰਨ ਬਾਰੇ ਸੋਚਿਆ?
ਦੇਖੋ ਜਿਵੇਂ ਕਿਰਪਾ ਹੋਊ ਬਾਬੇ ਦੀ, ਅੱਗੇ ਕਰਾਂਗੇ ਜ਼ਰੂਰ।
ਜੀ, ਇੱਕ ਵਾਰੀ ਟਾਈਮਿੰਗ ਦੱਸ ਦਿਓ ਵੀਰੇ ਆਪਣੀ।
ਟਾਈਮਿੰਗ ਸਾਢੇ ਦਸ ਤੋਂ ਚਾਰ ਵਜੇ ਤੱਕ।
ਹੂੰ ਠੀਕ ਹੈ।
ਸੰਡੇ ਨਹੀਂ ਆਉਂਦੇ, ਸੰਡੇ ਆਫ ਆ।
ਅੱਛਾ, ਸੰਡੇ ਤੁਹਾਡਾ ਆਫ।
ਸੰਡੇ ਆਫ ਰਹਿੰਦਾ ਵਾ, ਮੰਡੇ ਟੂ ਸੈਟਰਡੇ ਸਾਢੇ ਦਸ ਤੋਂ ਚਾਰ।
ਹੂੰ ਤੋਂ ਕਦੋਂ ਤੋਂ ਇੱਥੇ ਆ ਰਹੇ ਹੋ?
तो एक दो महीने आता हूँ, चाहे दो चार पाँच दिन में आता हूँ मैं, तो मेरे को अच्छा लगता है बस।
ਹਾਂ ਹਾਂ, ਕੋਈ ਮਸਾਲੇ ਤਾਂ ਨਹੀਂ ਪਾਏ ਹੁੰਦੇ?
कि नहीं, कुछ नहीं, बिल्कुल घर वर्गा बिल्कुल। कढ़ी बहुत ही कढ़ी बहुत ही बढ़िया बनती है इनकी।
ਬਿਲਕੁਲ ਘਰ। ਹਾਂ,
मैं स्पेशली कढ़ी खाने आता हूँ।
ਸਪੈਸ਼ਲ ਇੱਥੋਂ ਕੜੀ ਖਾਣ ਆਉਂਦੇ ਹੋ?
खाना वाना खा के घर से तब निकलता हूँ, फिर भी भूख लग जाती है देख के कि चल भी दो रोटी खा ली है।
ਹੂੰ ਦੋ ਰੋਟੀ ਖਾ ਲੈਣੇ।
हाँ जी, हाँ जी।
ਅੱਛਾ, ਪ੍ਰਾਈਸ ਬਿਲਕੁਲ ਜੈਨੂਅਨ ਆ?
बहुत जेन्युइन, बहुत जेन्युइन प्राइस, बिल्कुल जेन्युइन है जी। मार्केट ਨਾਲੋਂ बहुत ਘੱਟ प्राइस है।
ਬਹੁਤ ਸਹੀ ਪ੍ਰਾਈਸ ਹੈ।
वहाँ बहुत सही प्राइस है।
ਠੀਕ ਹੈ।
मैं स्पेशली ਆਂਦਾ जी खाने।
ਠੀਕ ਹੈ। ਹਾਂਜੀ ਅੰਕਲ, ਕਦੋਂ ਤੋਂ ਆ ਰਹੇ ਹੋ ਇੱਥੇ ਖਾਣਾ ਖਾਣ?
ਮੈਨੂੰ ਤਾਂ ਦੋ ਮਹੀਨੇ ਚੱਲੇ, ਡੇਢ ਦੋ ਡੇਢ ਕੁ ਮਹੀਨਾ।
ਹੂੰ ਕਿਵੇਂ ਦਾ ਲੱਗਦਾ ਫਿਰ ਖਾਣੇ ਦਾ ਸਵਾਦ?
ਬਹੁਤ ਵਧੀਆ, ਸਸਤਾ ਔਰ ਸਾਫ ਸੁਥਰਾ ਖਾਣ ਨੂੰ।
ਹੂੰ
ਤੇ ਬਾਕੀ ਹੋਟਲਾਂ ਨਾਲ ਵਧੀਆ ਸਾਫ ਸੁਥਰਾ, ਬਹੁਤ ਵਧੀਆ ਖਾਣਾ ਹੈਗਾ।
ਅੱਛਾ, ਹਰ ਰੋਜ਼ ਆ ਜਾਂਦੇ ਹੋ ਖਾਣ ਲਈ ਫਿਰ?
ਨਹੀਂ, ਇੱਕ ਦਿਨ ਛੱਡ ਕੇ ਆਈਦਾ, ਦੋ ਦਿਨ ਵੀ ਬਾਹਰਲੇ ਜੇ ਗੱਡੀ ਲੈ ਕੇ ਬਾਹਰ ਗਏ ਆ ਤਾਂ ਫਿਰ ਬਾਹਰ ਖਾ ਲਈਦਾ, ਜੇ ਇੱਥੇ ਹੋਈਦਾ ਤਾਂ ਇੱਥੇ ਆਈਦਾ।
ਹੂੰ ਅੱਛਾ, ਕੋਈ ਮਸਾਲੇ ਵਗੈਰਾ ਤਾਂ ਨਹੀਂ ਐਡ ਹੁੰਦੇ?
ਨਹੀਂ ਨਹੀਂ, ਘਰ ਵਰਗਾ ਸਮਾਨ ਹੈ।
ਘਰ ਵਰਗਾ ਸਵਾਦ ਮਿਲਦਾ।
ਹਾਂ, ਬਹੁਤ ਵਧੀਆ, ਵਾਜਬ ਰੇਟ ਔਰ
ਹੂੰ, ਤੁਹਾਨੂੰ ਕੀ ਸਵਾਦ ਲੱਗਦਾ ਇਹਨਾਂ ਦਾ ਸਭ ਤੋਂ ਜ਼ਿਆਦਾ?
ਸਭ ਕੁਛ ਹੀ ਆ ਵਧੀਆ, ਹਾਂ ਜੋ ਹੈਗਾ, ਹਾਂ ਰੇਟ ਸਹੀ ਆ, ਵਾਜਬ ਰੇਟ ਆ।
ਸਭ ਕੁਝ ਸਵਾਦ ਲੱਗਦਾ, ਮਤਲਬ ਆਮ ਬੰਦਾ ਖਾ ਸਕਦਾ ਹੈ, ਕਿਉਂਕਿ ਕਿਤੋਂ ਬਾਹਰੋਂ ਖਾਂਦੇ ਆ ਬਹੁਤ ਸਾਰੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੀ ਮਿਲਦੀਆਂ ਨੇ।
ਹਾਂ, ਬੰਦਾ ਸੱਤਰ ਰੁਪਏ, ਢਾਈ ਢਾਈ ਸੌ ਰੁਪਏ, ਢਾਈ ਢਾਈ ਸੌ ਰੁਪਏ ਇੱਕ ਦਾਲ, ਪੰਜ ਫੁਲਕੇ, ਨਾਲ ਸਲਾਦ, ਢਾਈ ਸੌ ਰੁਪਈਆ।
ਫਿਰ ਇਹਨਾਂ ਦਾ ਰੇਟ ਬਿਲਕੁਲ ਜੈਨੂਅਨ ਲੱਗਦਾ।
ਹੂੰ ਇਹ ਸੱਤਰ ਰੁਪਈਏ।
ਸੱਤਰ ਰੁਪਏ ਦੇ ਵਿੱਚ ਕੀ ਕੀ ਦੇ ਦਿੰਦੇ ਨੇ?
ਹੂੰ ਜੋ ਮਰਜ਼ੀ ਲੈ ਲਓ, ਕੜ੍ਹੀ ਚਾਵਲ, ਦਾਲ ਸਬਜ਼ੀ, ਬਾਅਦ ਚ ਮਿੱਠਾ ਵੀ ਦਿੰਦੇ ਖਾਣ ਨੂੰ ਗੁੜ,
ਹੂੰ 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 ਹੂੰ
ਪੈਸੇ ਵੀ ਜਾਇਜ਼ ਆ, ਸਾਫ ਸੁਥਰਾ ਖਾਣਾ ਘਰ ਦਾ ਬਣਿਆ।
ਪੈਸੇ ਵੀ ਜਾਇਜ਼। ਠੀਕ ਹੈ। ਸਾਢੇ ਦਸ ਤੋਂ ਲੈ ਕੇ ਚਾਰ ਵਜੇ ਤੱਕ ਵੀਰ ਜੀ ਹੁਣੀ ਇੱਥੇ ਖੜੇ ਹੁੰਦੇ ਆ। ਉਸ ਬਹੁਤ ਮਿਹਨਤ ਕਰਦੇ ਆ। ਕਹਿੰਦੇ ਵੀ ਆਪਣੇ ਕੰਮ 'ਚ ਸਫਲਤਾ ਹਮੇਸ਼ਾ ਹਰ ਕਿਸੇ ਨੂੰ ਮਿਲਦੀ ਹੈ, ਕਿਤੇ ਕਿਤੇ ਮੰਜ਼ਿਲ ਆ ਲੇਟ ਵੀ ਪਹੁੰਚ ਜਾਂਦੇ ਆ ਔਰ ਕਿਤੇ ਜੇ ਮਿਹਨਤ ਕਰੀ ਤਾਂ ਜਲਦੀ ਵੀ ਪਹੁੰਚ ਜਾਂਦੇ ਆ। ਆ ਸੋ ਇਹੋ ਜਿਹੀਆਂ ਕਹਾਣੀਆਂ ਦੇ ਨਾਲ ਤੁਹਾਨੂੰ ਮਿਲਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।